ਅਕਸਰ ਕਈ ਲੋਕਾਂ ਨੂੰ ਰਾਤ ਨੂੰ ਨੀਂਦ ਦੌਰਾਨ ਇੱਕ ਅਜੀਬ ਤੇ ਡਰਾਉਣਾ ਅਨੁਭਵ ਹੁੰਦਾ। ਇੰਜ ਲੱਗਦਾ ਜਿਵੇਂ ਕੋਈ ਅਦ੍ਰਿਸ਼ ਸ਼ਕਤੀ ਜਾਂ ਭੂਤ ਛਾਤੀ ਤੇ ਬੈਠ ਗਿਆ ਹੋਵੇ ਤੇ ਇਨਸਾਨ ਹਿੱਲ ਵੀ ਨਾ ਸਕੇ। ਕਈ ਵਾਰ ਤਾਂ ਗਲਾ ਸੁੱਕਣ ਕਾਰਨ ਵਿਅਕਤੀ ਦੀ ਆਵਾਜ਼ ਵੀ ਨਹੀਂ ਨਿਕਲਦੀ। ਪੁਰਾਣੇ ਸਮਿਆਂ ਤੋਂ ਲੋਕ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜਦੇ ਰਹੇ ਨੇ ਤੇ ਇਸ ਨੂੰ ਰਾਤ ਦਾ ਭੂਤ ਮੰਨਦੇ ਨੇ, ਪਰ ਵਿਗਿਆਨ ਇਸ ਨੂੰ ਇੱਕ ਮੈਡੀਕਲ ਹਾਲਤ ਮੰਨਦਾ, ਜਿਸ ਦਾ ਨਾਮ ਹੈ ਸਲੀਪ ਪੈਰਾਲਿਸਿਸ। ਇਹ ਕਿਸੇ ਆਤਮਾ ਦਾ ਸਾਇਆ ਨਹੀਂ, ਸਗੋਂ ਦਿਮਾਗ ਤੇ ਸਰੀਰ ਵਿਚਾਲੇ ਇੱਕ ਅਸਥਾਈ ਗੜਬੜ ਹੁੰਦੀ ਆ। ਵਿਗਿਆਨੀਆਂ ਦੇ ਮੁਤਾਬਕ ਇਹ ਸਮੱਸਿਆ ਨੀਂਦ ਦੇ ਚੱਕਰ 'ਚ ਗੜਬੜ ਕਾਰਨ ਪੈਦਾ ਹੁੰਦੀ ਆ। ਨੀਂਦ ਦਾ ਇੱਕ ਪੜਾਅ ਆਰ ਈ ਐਮ ਹੁੰਦਾ, ਜਿਸ ਦੌਰਾਨ ਅਸੀਂ ਸੁਪਨੇ ਵੇਖਦੇ ਹਾਂ। ਇਸ ਵੇਲੇ ਦਿਮਾਗ ਸਰੀਰ ਨੂੰ ਅਸਥਾਈ ਤੌਰ ਤੇ ਸੁੰਨ ਕਰ ਦਿੰਦਾ, ਤਾਂ ਜੋ ਅਸੀਂ ਸੁਪਨਿਆਂ ਵਾਲੀਆਂ ਗਤੀਵਿਧੀਆਂ ਅਸਲ 'ਚ ਨਾ ਕਰੀਏ। ਜਦੋਂ ਇਨਸਾਨ ਆਰ ਈ ਐਮ ਤੋਂ ਪਹਿਲਾਂ ਜਾਂ ਬਾਅਦ ਜਾਗ ਪੈਂਦਾ ਤਾਂ ਦਿਮਾਗ ਤਾਂ ਜਾਗ ਜਾਂਦਾ, ਪਰ ਸਰੀਰ ਅਜੇ ਵੀ ਉਸ ਨੂੰ ਸੁੰਨ ਹਾਲਤ ਵਿੱਚ ਹੁੰਦਾ। ਇਸ ਕਰਕੇ ਇਹ ਅਨੁਭਵ ਹੁੰਦਾ।